ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾ ਦੀ ਫੋਰੀ ਹੜਤਾਲ ਲਈ ਜੋਗਿੰਦਰ ਸਿੰਘ ਉਗਰਾਹਾ ਦੀ ਪੰਜ ਮੈਂਬਰੀ ਕਮੇਟੀ ਨੇ ਫੈਸਲਾ ਕੀਤਾ ਕਿ ਦੋ ਦਿਨਾਂ ਲਈ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਨੂੰ ਮੁਕਤ ਕਰ ਦੇਵੇਗੀ ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਉਗਰਾਹਾ ਦੇ ਮੈਂਬਰਾਂ ਨੇ ਕਿਹਾ ਕਿ ਜੇਕਰ ਪੰਜਾਬ ਹਰਿਆਣਾ ਬਾਰਡਰ ਤੇ ਹੋ ਰਹੇ ਅਤਿਆਚਾਰ ਨੂੰ ਬੰਦ ਨਾ ਕੀਤਾ ਗਿਆ ਅਤੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਵਿੱਚ ਇਹ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ ਅੱਜ ਜੋ ਸਾਡੇ ਕਿਸਾਨ ਭਰਾ ਦਿੱਲੀ ਦੇ ਨਾਲ ਲੜਾਈ ਵਾਸਤੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਲੜਾਈ ਲੜ ਰਹੇ ਨੇ ਉਹਨਾਂ ਦੇ ਸਬੰਧ ਦੇ ਵਿੱਚ ਕੱਲ ਭਾਰਤੀ ਕਿਸਾਨ ਯੂਨੀਅਨ ਨੇ ਨੀਕਤਾ ਗੁਰਾਹਾਂ ਦੀ ਸੂਬਾ ਕਮੇਟੀ ਨੇ ਜਿਹੜਾ 2 ਦਿਨਾਂ ਦਾ ਐਲਾਨ ਕੀਤਾ ਕਿ ਪੰਜਾਬ ਦੇ ਟੋਲ ਪਲਾਜੇ ਨੇ ਜਿਹੜੇ ਸਾਰੇ ਉਹ ਫ੍ਰੀ ਕੀਤੇ ਜਾਣਗੇ ਅਤੇ ਨਾਲ ਹੀ ਤਿੰਨ ਬੀਜੇਪੀ ਦੇ ਜਿਹੜੇ ਵੱਡੇ ਆਗੂ ਨੇ ਉਹਨਾਂ ਦੇ ਘਰਾਂ ਦਾ ਘਰਾਉ ਕੀਤਾ ਜਾਊਗਾ ਅਤੇ ਕੱਲ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਕਰਕੇ ਜਿਹੜਾ ਅਗਲਾ ਐਲਾਨ ਆ ਜੇਕਰ ਕੇਂਦਰ ਸਰਕਾਰ ਨਹੀਂ ਚੁੱਕਦੀ ਤਾਂ ਅਗਲਾ ਐਲਾਨ ਆ ਜਿਹੜਾ ਸੰਯੁਕਤ ਮੋਰਚੇ ਵੱਲੋਂ ਅਤੇ ਭਾਰਤੀ ਕਿਸਾਨ ਯੂਨੀਅਨ ਨੇਕਤਾ ਗੁਰਾਹਾਂ ਵੱਲੋਂ ਉਹਦੀ ਕਾਲ ਦਿੱਤੀ ਜਾਣੀ ਹੈ ਤੇ ਉਸ ਦੀ ਤਿਆਰੀ ਹੈ ਜਿਹੜੀ ਉਹ ਮੁਕੰਮਲ ਤੌਰ ਤੇ ਕੀਤੀ ਜਾ ਕੇ ਕਿਤਨਾ ਕਿਤੇ ਜਿਹੜੀ ਕਾਲ ਕਰਕੇ ਆਮ ਲੋਕਾਂ ਨੂੰ ਵੀ ਫਾਇਦਾ ਮਿਲ ਰਿਹਾ ਹੈ ਰਾਹਤ ਮਿਲ ਰਹੀ ਕਿਉਂਕਿ ਟੋਲ ਪਲਾਜ਼ਾ ਬਹੁਤ ਮਹਿੰਗਾ ਟੋਲ ਲਗਾ ਹਾਂਜੀ ਇਹਦੇ ਨਾਲ ਆਮ ਲੋਕਾਂ ਨੂੰ ਜਿਹੜੀ ਬਹੁਤ ਵੱਡੀ ਰਾਹਤ ਆ ਕਿਉਂਕਿ ਇਹ ਪੰਜਾਬ ਨੂੰ ਲੁੱਟਣ ਵਾਸਤੇ ਕੇਂਦਰ ਸਰਕਾਰ ਨੇ ਵੱਡੇ ਵੱਡੇ ਜਿਹੜੇ ਇਹਨਾਂ ਨੂੰ ਮਾਨਤਾ ਪ੍ਰਾਪਤ ਕਰਕੇ ਇੱਥੇ ਟੋਲ ਪਲਾਜ਼ੇ ਲਾਏ ਨੇ ਇਹ ਲੋਕਾਂ ਦੀ ਜੇਬ ਦੇ ਵਿੱਚ ਬਹੁਤ ਵੱਡਾ ਜਿਹੜਾ ਕਿ ਇਹਦਾ ਨੁਕਸਾਨ ਆ ਜਿਹੜਾ ਉਹਦੇ ਵਾਸਤੇ ਲੋਕਾਂ ਨੂੰ ਰਾਹਤ ਮਿਲ ਰਹੀ ਹੈ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਕਾਰਾਂ ਵਾਲੇ ਟਰੱਕਾਂ ਵਾਲੇ ਧੰਨਵਾਦ ਕਰਕੇ ਜਾ ਰਹੇ ਨੇ ਕਿ ਇਹ ਟੋਲ ਪਲਾਜ਼ਾ ਫ੍ਰੀ ਕੀਤਾ ਜਿਹੜਾ ਮੇਰਾ ਨਾਮ ਬਲਵਿੰਦਰ ਸਿੰਘ ਘਣੌੜ ਜੱਟਾਂ ਭਾਰਤੀ ਕਿਸਾਨ ਜੁਨੀਅਨ ਇਕਤਾ ਗ੍ਰਾਹਾਂ ਬਲਾਕ ਭਾਨੀਗੜ ਦਾ ਖਜਾਂਚੀ ਹੈ ਪ੍ਰਧਾਨ ਜੀ ਜੁਗਰਾਹਾਂ ਵੱਲੋਂ ਵੱਡਾ ਐਲਾਨ ਕੀਤਾ ਗਿਆ ਦੋ ਦਿਨ ਲਈ ਟੋਲ ਪਲਾਜ਼ਾ ਸਾਰੇ ਪੰਜਾਬ ਦੇ ਬੰਦ ਕੀਤੇ ਗਏ ਨੇ ਕਿਸ ਤਰ੍ਹਾਂ ਦੇਖਦੇ ਹੋ ਬਿਲਕੁਲ ਸਾਡੀ ਭਾਰਤੀ ਕਿਸਾਨ ਜੁਨੀਅਨ ਇਕਤਾ ਗ੍ਰਾਹਾਂ ਹਮੇਸ਼ਾ ਜੰਗ ਦੇ ਮੈਦਾਨ ਦੇ ਵਿੱਚ ਰਹਿੰਦੀ ਹੈ ਪਿਛਲੇ ਦਿਨਾਂ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਖੇਤੀ ਨੀਤੀ ਨੂੰ ਲੈ ਕੇ 5 ਦਿਨ ਸਾਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅੱਗੇ ਧਰਨੇ ਲਾਏ ਨੇ ਵੱਡੇ ਪੱਧਰ ਤੇ ਉਸ ਤੋਂ ਬਾਅਦ ਅਸੀਂ ਸਾਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ 'ਚ ਕਨਵੈਨਸ਼ਨਾਂ ਕੀਤੀਆਂ ਨਗੀਆਂ ਸਾਡੇ 24 ਦੀ ਜਿਹੜੀ ਤਿਆਰੀ ਸੀਗੀ ਭਵਾਨਤਮਨ ਦੇ ਚੰਡੀਗੜ੍ਹ ਦੇ ਵਿੱਚ ਜਾਣ ਦੀ ਕਿ ਖੇਤੀ ਨੀਤੀ ਤੇ ਉਸ ਤੋਂ ਬਾਅਦ 'ਚ ਜਿਹੜਾ ਹ ਦਿੱਲੀ ਵਾਲਾ ਸਾਡੇ 13 ਤਰੀਕ ਨੂੰ ਸਾਡੇ ਸਾਥੀ ਗਏ ਨੇ ਦਿੱਲੀ ਦੇ ਵਿੱਚ ਇਧਰ ਸੰਭੂ ਬਾਰਡਰ ਤੇ ਤੇ ਟਿੱਕਰੀ ਬਾਰਡਰ ਤੇ ਉਹਨਾਂ ਦੀ ਹਮਾਇਤ ਦੇ ਵਿੱਚ ਸਾਡੀ ਭਾਰਤ ਕਿਸਾਨ ਜੂਨੀਅਰ ਇਕਤਾ ਉਗ ਰਹਾ ਮੰਦਾਨ ਦੇ ਵਿੱਚ ਉੱਤਰੀ ਆ ਗਈ ਅਸੀਂ ਰੇਲਵੇ ਵੀ ਜਾਮ ਰੇਲਵੇ ਜਾਮ ਕੀਤੀਆਂ ਨਗੀਆਂ ਪਿਛਲੇ ਦਿਨਾਂ ਦੇ ਵਿੱਚ ਤੇ ਕੱਲ ਭਾਰਤ ਬੰਦ ਕੀਤਾ ਪੂਰੇ ਟ੍ਰੇਡ ਜੂਨੀਅਰ ਨਾਲ ਮਿਲ ਕੇ ਤੇ ਉਸ ਤੋਂ ਬਾਅਦ ਕੱਲ ਦੁਪਹਿਰ ਨੂੰ ਸਾਡਾ ਇਹ ਸੂਬਾ ਕਮੇਟੀ ਵੱਲੋਂ ਸਾਡਾ ਇਹ ਫੈਸਲਾ ਆਇਆ ਕਿ 2 ਦਿਨ ਲਈ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਤੇ ਭਾਜਪਾ ਦੇ ਤਿੰਨ ਵੱਡੇ ਲੀਡਰ ਕੈਪਟਨ ਮਰਿੰਦਰ ਤੇ ਇਹਨਾਂ ਦਾ ਭਾਜਪਾ ਦਾ ਪ੍ਰਧਾਨ ਸੁਨੀਲ ਜਾਖੜ ਤੇ ਕੇਬਲ ਢਿੱਲੋਂ ਬਰਨਾਲਾ ਇਹਨਾਂ ਦੇ ਘਰਾਂ ਦੇ ਅੱਗੇ ਬੈਠ ਕੇ ਇਹਨਾਂ ਦੇ ਕੋਠਿਆਂ ਦਾ ਘਰਾਓ ਕੀਤਾ ਜਾਊਗਾ ਤੇ ਪੰਜਾਬ ਦੇ ਸਾਰੇ ਟੋਲ ਪਲਾਂਜੇ ਫਰੀ ਕੀਤੇ ਜਾਣਗੇ ਇਹ ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿਤੇ ਇਹ ਨਾ ਸਮਝ ਲਓ ਕਿ ਸਾਡੇ ਭਾਈ ਉਥੇ ਇਕੱਲੇ ਲੜ ਰਹੇ ਨੇਗੇ ਅਸੀਂ ਨਾਲ ਆ ਉਹਨਾਂ ਦੇ ਜਿਉਂ ਹੀ ਸੰਯੁਕਤ ਮੋਰਚਾ ਕਿਉਂਕਿ ਸੰਯੁਕਤ ਮੋਰਚੇ ਵਿੱਚ 450 ਜਥੇਬੰਦੀ ਹੈ ਜਿਹੜਾ ਸਾਡੇ ਸਿੰਘ ਮਨ ਦਿੱਲੀ ਲੜ ਰਹੇ ਨੇ ਉਥੇ ਟਿਕਰੀ ਬਾਰਡਰ ਤੇ ਆਪਣੇ ਖਨੌਰੀ ਬਾਰਡਰ ਤੇ ਤੇ ਸੰਭੂ ਬਾਰਡਰ ਤੇ ਉਹ ਥੋੜੀਆਂ ਜਥੇਬੰਦੀਆਂ ਲੜ ਰਹੀਆਂ ਨੇ ਜਿਉਂ ਹੀ ਸਾਡੀ ਸੰਯੁਕਤ ਮੋਰਚਾ ਦਾ 450 ਜਥੇਬੰਦੀ ਦਾ ਫੈਸਲਾ ਹੁੰਦਾ ਤਾਂ ਕੁਝ ਕਰ ਦਾਂਗੇ ਮੇਰਾ ਨਾਮ ਕਰਮਜੀਤ ਕੌਰ ਪਿੰਡਰਾ ਕਿਸ ਤਰ੍ਹਾਂ ਦੇ ਗ੍ਰਾਹਕ ਦੀ ਕਾਲ ਤੇ ਪੂਰੇ ਪੰਜਾਬ ਦੀ ਟੋਲ ਪਲਾਜ ਬੰਦ ਕੀਤੀ ਇਹ ਇਸ ਤਰ੍ਹਾਂ ਦੇਖ ਰਹੇ ਆਂ ਵੀ ਟੋਲ ਪਲਾਜ ਫਰੀ ਕਰਕੇ ਨਾਲੇ ਤਾਂ ਸਾਡੇ ਜਿਹੜੇ ਪੰਜਾਬ ਦੇ ਟਰੱਕਾਂ ਗੱਡੀਆਂ ਵਾਲਿਆਂ ਨੇ ਉਹ ਵੀ ਸਾਰੇ ਧੰਨਵਾਦ ਕਰਕੇ ਲੰਘਦੇ ਨੇ ਕਿਉਂਕਿ ਜਿਹੜੇ ਟੋਲ ਲੇਗੇ ਬੀਜੇਪੀ ਸੈਂਟਰ ਸਰਕਾਰ ਦੇ ਇਥੋਂ ਬਹੁਤ ਵੱਡੀ ਲੁੱਟ ਹੁੰਦੀ ਹੈਗੀ ਜਦੋਂ ਸਾਡੇ ਕਿਸਾਨ ਆਪਣੀਆਂ ਮੰਗਾਂ ਮੰਨਦੇ ਨੇਗੇ ਮਨਾਉਂਦੇ ਨੇਗੇ ਮੰਗਦੇ ਨੇ ਉਦੋਂ ਤਾਂ ਇਹਨਾਂ ਦੇ ਖਜ਼ਾਨੇ ਖਾਲੀ ਹੋ ਜਾਂਦੇ ਨੇ ਪਰ ਆਹ ਜਿਹੜੇ ਟੋਲ ਪਲਾਜ਼ਾਂ ਦਾ ਲਾਲੋ ਸਾਡੀ ਹਰ ਇੱਕ ਚੀਜ਼ ਤੇ ਜਿਹੜਾ ਟੈਕਸ ਲੱਗਦਾ ਅਸੀਂ ਇਹਨਾਂ ਦੇ ਖਜ਼ਾਨੇ ਅਸੀਂ ਭਰ ਦਿਆਂ ਸਾਡੀਆਂ ਮੰਗਾਂ ਦੇਣ ਵਾਸਤੇ ਇਹਨਾਂ ਦੇ ਖਜ਼ਾਨੇ ਨੇ ਜਿਹੜੇ ਉਹ ਖਾਲੀ ਹੋ ਜਾਂਦੇ ਨੇਗੇ ਅੱਜ ਅਸੀਂ ਵੱਡੇ ਲੀਡਰ ਨੇ ਜਿਹੜੇ ਭਾਜੀਪੀ ਦੇ ਸੁਨੀਲ ਜਾਖੜ ਉਹਨਾਂ ਨੂੰ ਘਰਾਂ ਦੇ ਵਿੱਚ ਕੇ ਰਹਿਗਾ ਇੱਕ ਕੇਬਲ ਢਿੱਲੋ ਨੂੰ ਤੇ ਕ ਅਰਮਿੰਦਰ ਨੂੰ ਅਰਮਿੰਦਰ ਕੈਪਟਨ ਨੂੰ ਪਟਿਆਲੇ ਸਾਡੀ ਜਿਹੜੀ ਭਾਰਤੀ ਕਿਸਾਨ ਜਥੇਬੰਦੀ ਹੈਗੀ ਸੰਯੁਕਤ ਮੋਰਚੇ ਦੀ ਕਾਲ ਤੇ ਸਾਰੇ ਕਿਤੇ ਇਹਨਾਂ ਵੱਡੇ ਬੀਜੇਪੀ ਦੇ ਲੀਡਰਾਂ ਦਾ ਘਰਾਓ ਕਰ ਰਹੀ ਆ ਕਿਉਂਕਿ ਜਿਹੜੇ ਸਾਡੇ ਉਥੇ ਭਰਾਤਰੀ ਜਥੇਬੰਦੀਆਂ ਲੜ ਰਹੀਆਂ ਨੇਗੀਆਂ ਸਰਕਾਰ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਸੱਟਰੀ ਹੈ ਡਰੋਨਾਂ ਰਾਹੀਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਜਿਹੜੇ ਪਲਾਸਟਿਕ ਦੀਆਂ ਗੋਲੀਆਂ ਮਾਰ ਰਹੀ ਹੈਗੀ ਮਿਰਚਾਂ ਸੁੱਟਰੀ ਹੈਗੀ ਉਹਨਾਂ ਦਾ ਅਸੀਂ ਇੱਥੇ ਬੈਠ ਕੇ ਡਟ ਕੇ ਨਖੇਦੀ ਕਰ ਦਾਂਗੇ ਸਰਕਾਰ ਦੀ ਵੀ ਇਹ ਮੰਗਾਂ ਸਾਡੀਆਂ ਇੱਕ ਨਹੀਂ ਗੀਆਂ ਲੜਨ ਦਾ ਤਰੀਕਾ ਅਲੱਗ ਹੋ ਸਕਦਾ ਹੈਗਾ ਮੰਗਾਂ ਉਹੀ ਨੇ ਜੋ ਦਿੱਲੀ ਕੋਲ ਵੇਲੇ ਸੀਨੇ ਹੋ ਕਰੀਆਂ ਤੀਆਂ ਜਿਵੇਂ ਪਹਿਲਾਂ ਪੱਤਰਕਾਰ ਵੀਰ ਨੇ ਮੇਰੇ ਤੋਂ ਸਵਾਲ ਕੀਤਾ ਵੀ ਜਿਹੜੀਆਂ ਔਰਤਾਂ ਨੇ ਉਦੋਂ 60-65 ਹਜ਼ਾਰ ਦੀ ਗਿਣਤੀ ਦੇ ਵਿੱਚ ਉੱਥੇ ਸੀਗੀਆਂ ਦਿੱਲੀ ਹੁਣ ਇੱਥੇ ਘਟਨੇ ਘਟ ਨਹੀਂ ਹੈਗੀਆਂ ਜਿਉਂ-ਜਿਉਂ ਟਾਈਮ ਹੁੰਦਾਗਾ ਸਾਰੇ ਕਿਤੇ ਔਰਤਾਂ ਦੀ ਗਿਣਤੀ ਉਦੋਂ ਵੀ ਵਧੇਗੀ ਉਦੋਂ ਵੀ ਮੋਦੀ ਸਰਕਾਰ ਨੂੰ ਸਾਡੀਆਂ ਇਹ ਮਾਮਾ ਭੈਣਾਂ ਤੋਂ ਸੇਕ ਲੱਗਾ ਸੁਪਰੀਮ ਕੋਰਟ ਤੱਕ ਰ ਕਿ ਹੈ મોદી ਸਰਕਾਰ ਨੇ ਮਾਮਾ ਭੈਣਾਂ ਨੂੰ ਘਰੇ ਵੇ ਭੇਜ ਦੋ ਅਸੀਂ ਗੱਲ ਵਾਸਤੇ ਤਿਆਰ ਆ ਉਵੇਂ ਅਸੀਂ ਮਾਮਾ ਭੈਣਾਂ ਸਾਡੀ ਜਥੇਬੰਦੀ ਦੇ ਵਿੱਚ ਬਰੋਬਰ ਦਾ ਲੜ ਹੈਗਾ ਜੇ ਇਹ ਸਰਕਾਰ ਆਪਣੇ ਆਪਣੇ ਜਵਰ ਕਟ ਨਹੀਂ ਕਰਦੀ ਓਵੇਂ ਕਰਦੀ ਹੈ ਜ਼ਬਰ ਮੱਗਾ ਮੰਗਣ ਵਾਲੇ ਕਿਸਾਨਾਂ ਤੇ ਤਾਂ ਆਉਂਦੇ ਦਿਨਾਂ ਦੇ ਵਿੱਚ ਜਿਹੜੀਆਂ ਇਲੈਕਸ਼ਨ ਆ ਰਹੇ ਨੇ ਤਾਂ ਇਹ ਲੋਕ ਜੁੱਤੀਆਂ ਨਾਲ ਸਵਾਗਤ ਕਰਨਗੇ ਇਹਨਾਂ ਦਾ ਪਿੰਡਾਂ 'ਚ ਬੜਨ ਨਹੀਂ ਦਿੱਤਾ ਜਾਊਗਾ ਇਹਨਾਂ ਨੂੰ ਕੋਠਿਆਂ ਦੇ ਉੱਤੇ ਪਾਥੀਆਂ ਮਾਰ-ਮਾਰ ਕੇ ਇਹਨਾਂ ਦੇ ਸਿਰ ਭੰਨਣਗੇ ਇਹ ਸਰਕਾਰ ਨੂੰ ਵੱਡੀ ਚੇਤਾਵਨੀ ਆ ਬੀਬੀ ਕਿਸ ਤਰ੍ਹਾਂ ਦੇਖਦੇ ਜਿਵੇਂ ਸ਼ੰਭੂ ਬਾਰਡਰ ਖਨੋਰੀ ਬਾਰਡਰ ਤੇ ਕਿਸਾਨਾਂ ਵੀਰਾਂ ਤੇ ਤਸ਼ੱਦਦ ਕੀਤੀ ਗਈ ਹੈ ਉਹ ਤਸਵੀਰਾਂ ਦੇਖ ਕੇ ਤੁਹਾਡੀ ਵੀ ਰੂਹ ਪਰ ਲਾਉਂਦੀ ਹੋਊਗੀ ਕਰ ਲਾਉਂਦੀ ਐ ਅਸੀਂ ਉਹਨਾਂ ਦੀ ਉਹ ਹਮਾਇਤ ਦੇ ਵਿੱਚ ਇਹ ਜਿਹੜੇ ਇੱਥੇ ਭਾਰਤ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਮੋਰਚੇ ਲਾ ਰਹਿਆਂਗੇ ਇਹਦੀ ਸੱਟ ਵੀ ਮੋਦੀ ਸਰਕਾਰ ਨੂੰ ਲੱਗੂਗੀ ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਹੀ ਦਿਨ ਰਾਤ ਕੋਲਾਂ ਦੇ ਵਿੱਚ ਵੱਡੇ ਮਜਾਰੇ ਵੱਡੇ ਮੋਰਚੇ ਲਾ ਰਹੇ ਹਾਂ ਉਸੇ ਕਰਕੇ ਲਾ ਰਹੇ ਹਾਂ ਵੀ ਸਾਡੀਆਂ ਮੰਗਾਂ ਇੱਕ ਨਹੀਂਆਂ ਉੱਥੇ ਸਾਡੇ ਕਿਸਾਨਾਂ ਤੇ ਇਨਾ ਤਸੱਦਦ ਕੀਤਾ ਜਾ ਰਿਹਾ ਹੈ ਲੜਨ ਦੀ ਜਿਹੜੀ ਸਾਡੀ ਉਹ ਹੈਗੀ ਤਰੀਕਾ ਉਹ ਅਲੱਗ ਹੋ ਸਕਦਾਗਾ ਪਰ ਮੰਗਾਂ ਇੱਕ ਨੇ ਲੜਾਈ ਸਾਡੀ ਇੱਕ ਹੈਗੀ ਇਸ ਕਰਕੇ ਅਸੀਂ ਉਹਨਾਂ ਦੀ ਹਮਾਇਤ ਡਟ ਕੇ ਕਰਦੇਾਂਗੇ ਜਿਹੜੀ ਇਹ ਸਰਕਾਰ ਉਹਦੀ ਨਖੇਦੀ ਕਰਦੇਾਂਗੇ